ਬਠਿੰਡੇ ਦੇ ਕਈ ਪਿੰਡਾਂ ਦੇ ਵਿੱਚ ਪਿਛਲੇ ਤਿੰਨ ਹਫ਼ਤਿਆਂ ਤੋਂ ਘਰਾਂ ਵਿੱਚ ਰੱਖੇ ਗਏ ਪਸ਼ੂਆਂ ਦੀ ਅਚਾਨਕ ਮੌਤਾਂ ਹੋ ਰਹੀਆਂ ਹਨ, ਜਿਸ ਦੇ ਲਈ ਪਸ਼ੂ ਪ- ਪਾਲਣ ਵਿਭਾਗ ਵੱਲੋਂ ਬਿਮਾਰੀ ਨਜਿੱਠਣ ਲਈ ਲਗਾਤਾਰ ਜਹਿਦ ਕੀਤੀ ਜਾ ਰਹੀ ਹੈ। ਪਰ ਪਿੰਡ ਦੇ ਮੀਡੀਆ ਨਾਲ ਗੱਲਬਾਤ ਉਹਨਾਂ ਨੇ ਕਰਦਿਆਂ ਦੱਸਿਆ ਕਿ ਅੱਠ ਨੌਂ ਮਹੀਨਿਆਂ ਤੋਂ ਕੋਈ ਵੀ ਪਸ਼ੂ ਵਿਭਾਗ ਵੱਲੋਂ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਜਦੋਂ ਵੀ ਪ੍ਰਸ਼ਾਸਨ ਹਰਕਤ ਚ ਆਇਆ ਤਾਂ ਪ੍ਰਸ਼ਾਸਨ ਨੂੰ ਵੱਡੀ ਪੱਧਰ ਸ਼ਿਕਾਇਤਾਂ ਕੀਤੀਆਂ ਗਈਆਂ, ਤਾਂ ਉਸ ਤੋਂ ਬਾਅਦ ਹਰਕਤ ਚ ਆਇਆ, ਜਿੱਥੇ ਉਹਨਾਂ ਨੇ ਆਪਦੇ ਦੁੱਖ ਸੁਣਾਉਂਦਿਆਂ ਦੇਖੋ ਕੀ ਕਹਿੰਦੇ ਨਜ਼ਰ ਆਏ ਕਿਸਾਨ, ਜੋ ਕਹਿੰਦੇ ਅਸੀਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਟਾਈਮ ਗੁਜ਼ਾਰਾ ਕਰ ਰਹੇ ਹਾਂ, ਜਿੱਥੇ ਕਿ ਇੱਕ ਪਸ਼ੂ ਲੈਣ ਲਈ ਲੱਖਾਂ ਇੱਕ ਲੱਖ ਤੋਂ ਲੈ ਕੇ ਡੇਢ ਤੋਂ ਦੋ ਦੋ ਲੱਖ ਰੁਪਏ ਦਾ ਗੁਜ਼ਾਰਾ ਕਰਨਾ ਪੈ ਰਿਹਾ। ਜੇ ਦੁੱਧ ਵੇਚ ਕੇ ਗੁਜ਼ਾਰਾ ਕੀਤਾ ਜਾ ਰਿਹਾ ਸੀ, ਉਹ ਬੜੇ ਦੁੱਖ ਹੋ ਰਹੇ ਹਨ। ਉੱਥੇ ਉਹਨਾਂ ਨੇ ਕਿਹਾ ਕਿ ਸਾਡੀ ਕੋਈ ਬਾਂਹ ਫੜਨ ਵਾਲੀ ਮੌਜੂਦਾ ਸਰਕਾਰ ਵੱਲ ਕੋਈ ਧਿਆਨ ਨਾ ਦੇਣਾ ਇੱਕ ਸਭ ਤੋਂ ਵੱਡਾ ਸਵਾਲੀਆ ਨਕਸ਼ਾ ਖੜਾ ਨਜ਼ਰ ਆ ਰਿਹਾ ਹੈ। ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਪਸ਼ੂ ਪਾਲਣ ਦੇ ਵਿਭਾਗ ਦੇ ਅਧਿਕਾਰੀ ਅਤੇ ਕੀ ਕਿਸਾਨਾਂ ਨੇ ਕਿਵੇਂ ਸੁਣਾਏ ਆਪਣੇ ਦੁੱਖੜੇ। ਸਾਡੇ ਚੈਨਲ ਨੂੰ ਖਬਰਾਂ ਦੇਖਣ ਦੇ ਲਈ ਪੇਜ ਲਾਈਵ ਲਾਈਕ ਅਤੇ YouTube subscribe ਕਰਨਾ ਨਾ ਭੁੱਲੋ। ਇਹੋ ਜਿਹੀਆਂ ਖਬਰਾਂ ਦੇਖਣ ਦੇ ਲਈ ਜਰੂਰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟਾਂ ਰਾਹੀਂ ਦੱਸਿਆ ਕਰੋ ਸਾਨੂੰ ਕਿਹੋ ਜਿਹੀਆਂ ਲੱਗੀਆਂ ਸਾਡੀਆਂ ਖਬਰਾਂ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਕੁਲਵਿੰਦਰ, ਕੀ ਕਹਿਣਾ ਚਾਹੋਗੇ, ਕਿੰਨੇ ਕੁ ਪਸ਼ੂ ਤੁਹਾਡੇ ਜਿਹੜਾ ਪਿੰਡ ਦੇ ਵਿੱਚ ਮੌਤ ਹੋਈ ਹੈ?
ਇਹ ਦੋ ਸੌ ਪਲੱਸ ਹੋ ਗਈ ਜੀ।
ਅੱਛਾ, ਕੀ ਕਾਰਨ ਸਮਝਦੇ ਹੋ ਤੁਸੀਂ ਇਸ ਦਾ?
ਕਾਰਨ ਵੱਡਾ ਤਾਂ ਜਿਹੜੀ ਵੈਕਸੀਨ ਨਹੀਂ ਹੋਈ ਜੀ, ਉਹ ਕਾਰਨ ਆ ਜੀ।
ਹੂੰ।
ਬਾਕੀ ਹਜੇ ਕਿਹੜਾ ਰੋਗ ਰੁਕ ਰਿਹਾ। ਕੱਲ ਤੇਰਾਂ ਪਸ਼ੂਆਂ ਦੀ ਡੈਥ ਹੋਈ, ਅੱਜ ਤੋਂ ਪਹਿਲਾਂ ਪੰਜਾਂ ਦੀ ਹੋ ਗਈ। ਹਜੇ ਕੋਈ ਪਤਾ ਨਹੀਂ ਗਿਆ ਵੀ ਹੋਰ ਕਿੰਨੇ ਕੁ ਸ਼ਾਮ ਤੱਕ ਆ ਜਾਣ।
ਹੂੰ।
ਜੇ ਕਹਿ ਕਹਿੰਦੇ ਆ ਜਾ ਕੇ ਕਹਿੰਦੇ ਵੀ ਇਹ ਠੰਡ ਕਰਕੇ ਆ, ਇਹ ਜੀ ਗਲ ਘੋਟੂ ਕਰਕੇ ਆ, ਇਹ ਮੂੰਹ ਖੁਰ ਕਰਕੇ ਆ। ਵੀ ਜੇ ਇਹ ਚੀਜ਼ਾਂ ਕਰਕੇ ਆ ਤੇ ਪਹਿਲਾਂ ਕੀ ਸੁੱਤੇ ਪਏ ਸੀਗੇ? ਕੀ ਮੈਂ ਕਿ ਮੈਨੂੰ ਪਤਾ ਨਹੀਂ ਸੀਗਾ ਵੀ ਵੈਕਸੀਨ ਨਹੀਂ ਹੋ ਰਹੀ? ਇਕੱਲੇ ਕਾਗਜ਼ਾਂ ਸ਼ੋਅ ਕਰਤੀ ਜੀ ਇਹਨਾਂ ਨੇ ਵੀ ਵੈਕਸੀਨ ਹੋ ਗਈ, ਤੇ ਵੈਕਸੀਨ ਐਕਚੁਅਲੀ ਹੋਈ ਹੀ ਨਹੀਂ ਗੀ।
ਹੂੰ।
ਜੇ
ਕਹਿੰਦੇ ਕਹਿੰਦੇ ਡਾਕਟਰ ਇੱਥੇ ਸੀਗਾ ਤੇ ਪਰ ਉਹ ਮਿਲਦਾ ਹੈ ਨਹੀਂ ਸੀ।
ਪਿਛਲੇ ਅੱਠ ਮਹੀਨਿਆਂ ਦੇ ਵਿੱਚੋਂ ਡਾਕਟਰ ਨੇ ਇੱਥੇ ਆਇਆ ਹੀ ਨਹੀਂ ਜੀ। ਅੱਠ ਮਹੀਨੇ ਉਹਨੂੰ ਜੁਆਇਨ ਕੀਤੇ ਨੂੰ ਹੋ ਗਏ, ਤਨਖਾਹ ਲਈ ਗਿਆ, ਪਰ ਇੱਥੇ ਆਉਣ ਦੀ ਉਹਨੇ ਖਿੱਚ ਕਿਸੇ ਨੂੰ ਸ਼ਕਲ ਵੀ ਨਹੀਂ ਪਤਾ ਸੀ ਵੀ ਇਹ ਡਾਕਟਰ ਹੈਗਾ ਇੱਥੇ।
ਹੂੰ।
ਜਿਹੜਾ ਤੇ ਫਾਰਮਾਸਿਸਟ ਸੀਗਾ ਉਸੇ ਨੂੰ ਡਾਕਟਰ ਲੋਕ ਮੰਨਦੇ ਸੀਗੇ, ਅਸਲੀਅਤ 'ਚ ਉਹ ਡਾਕਟਰ ਹੈ ਹੀ ਨਹੀਂ ਸੀਗਾ। ਜਿਹੜਾ ਡਾਕਟਰ ਜੋ ਹਰਿਆਣੇ ਦਾ ਸੀਗਾ, ਜੇ ਉਹਨੂੰ ਹੁਣ ਆਇਆ ਵੀ ਜਿੱਦਾਂ ਆਹ ਭਿਆਨਕ ਹਾਦਸਾ ਹੋ ਗਿਆ ਜਿੱਦਾਂ ਦਾ, ਉਹਨੂੰ ਪੁੱਛਿਆ ਕਿ ਇੱਥੇ ਰੋਣ ਲੱਗ ਗਿਆ ਕਿ ਮੈਨੂੰ ਤਾਂ ਮੈਂ ਤਿਆਰੀ ਕਰਦਾ ਸੀ ਪੇਪਰ ਦੀ ਆਪਦੀ ਆਈ ਪੀ ਐਸ ਦੀ ਬਣੀ ਕਾਹਦੀ, ਵੀ ਤੂੰ ਤਾਂ ਆਈ ਪੀ ਐਸ ਦੀ ਕਰਦਾ ਸੀਗਾ। ਹੁਣ ਜਿਹੜੇ ਲੋਕ ਦੂਜਿਆਂ ਦੇ ਨਾਲ ਕਰੋੜਾਂ ਰੁਪਇਆ ਨੁਕਸਾਨ ਹੋ ਗਿਆ, ਗਰੀਬ ਜਿਹੜੇ ਗਰੀਬ ਬੰਦੇ ਆ ਜਿਨ੍ਹਾਂ ਕੋਲ ਇੱਕ ਕਿੱਲਾ ਪੈਲੀ ਆ ਜਾਂ ਜਿਨ੍ਹਾਂ ਕੋਲ ਪੈਲੀ ਵੀ ਹੈ ਨਹੀਂ, ਦੁੱਧ ਦੇ ਸਿਰ ਤੇ ਗੁਜ਼ਾਰਾ ਕਰਦੇ, ਕਿੱਧਰ ਜਾਣਗੇ?
ਪਤਾ ਲੱਗਿਆ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਬਹੁਤ ਸਾਰੇ ਘਰ ਤਾਂ ਜਿਹੜੇ ਪਸ਼ੂਆਂ ਵੱਲੋਂ ਵਾਂਝੇ ਹੋ ਗਏ ਨੇ।
ਆਹ ਦੇਖ ਹੀ ਲਓ, ਇਹ ਤੁਹਾਡੇ ਸਾਹਮਣੇ ਆ। ਆਹ ਇੱਧਰ ਵਾਲੀ ਇੱਧਰ ਮਾਰ ਕੇ ਨਿਗਾਹ ਮਾੜੀ ਜੀ, ਇਹ ਜਸਕਰਨ ਸਿੰਘ ਜੱਸੀ ਆ, ਇਹਦਾ ਘਰ ਆ, ਇੱਕ ਵੀ ਨਹੀਂ ਇਹਦੇ ਪਸ਼ੂ ਬਚਿਆ, ਸਾਰੇ ਪਸ਼ੂ ਉਹਦੇ ਖਤਮ ਹੋ ਗਏ।
ਹੂੰ।
ਹੁਣ ਕਿੱਥੋਂ ਲਿਆਊ? ਪੰਜ ਪਸ਼ੂ ਗਏ ਆ, ਪੰਜ ਲੱਖ ਦੇ ਪਸ਼ੂ ਸੀ, ਪੰਜ ਉਹਦੇ ਹੋ ਜੇ ਹੋਰ ਲਊਗਾ ਦਸ ਲੱਖ ਦਾ ਨੁਕਸਾਨ ਹੋ ਗਿਆ। ਕੀ ਉਹ ਜਿਹੜਾ ਡਾਕਟਰ ਤਨਖਾਹ ਲਈ ਗਿਆ, ਜੇ ਹਾਜ਼ਰੀ ਵੀ ਨਾ ਪਾ ਦੀ ਲਾਉਂਦਾ, ਤਨਖਾਹ ਨਾ ਲਿਆਂਦਾ, ਛੁੱਟੀ ਲੈ ਕੇ ਕਹਿੰਦਾ, ਫੇਰ ਵੀ ਚੱਲ ਲੋਕ ਕਹਿੰਦੇ ਵੀ ਛੁੱਟੀ ਲੈ ਕੇ ਗਿਆ ਸੀਗਾ, ਤਨਖਾਹ ਵੀ ਲਈ ਗਿਆ। ਹੁਣ ਉਹਨੂੰ ਕੋਲ ਸਸਪੈਂਡ ਕਰਤਾ। ਕੋਈ ਸਸਪੈਂਡ ਕਰਨਾ ਕੋਈ ਲੋਕਾਂ ਦਾ ਹੱਲ ਤਾਂ ਨਹੀਂ,
ਇਹ ਤਾਂ ਕਹਿੰਦੇ ਨੌਕਰੀ ਤੋਂ ਕੱਢਤੇ ਜੀ ਦੋਨੇ ਅਸੀਂ
ਉਹ ਤੇ ਕ੍ਰਿਮੀਨਲ ਪਰਚਾ ਹੋਣਾ ਚਾਹੀਦਾ ਜੀ ਉਸ ਡਾਕਟਰ ਤੇ,
ਵੀ ਪੁਲਿਸ ਪਰਚਾ ਜਿਹੜਾ ਕ੍ਰਿਮੀਨਲ।
ਪੁਲਿਸ ਪਰਚਾ ਹੋਣਾ ਚਾਹੀਦਾ ਉਹ ਡਾਕਟਰ ਤੇ ਜਿਹੜਾ ਇੱਥੇ ਆਇਆ ਹੀ ਨਹੀਂ, ਫੇਕ ਆਪਦੀ ਹਾਜ਼ਰੀ ਪਾਈ ਗਿਆ।
ਹੂੰ।
ਜੇ ਪੁੱਛਿਆ ਡਾਕਟਰ ਸਾਹਿਬ ਦੱਸਦੇ ਸੀਗੇ ਕਿ ਸਸਪੈਂਡ ਕਰਕੇ ਕਿ ਨਹੀਂ ਤਰਨ ਤਾਰਨ ਕੇ ਉਧਰ ਭੇਜਤਾ।
ਹੂੰ। ਤੇ ਉੱਥੇ ਕਿਹੜਾ ਜਾ ਵੜੂ?
ਇਹ ਪਰ ਇਹ ਦੇਖੋ ਜੀ, ਇਹ ਤਾਂ ਹੁਣ ਛੇ ਮੋ ਅੱਧੀ ਤਨਖਾਹ ਜੇ ਸਸਪੈਂਡ ਕੀਤਾ, ਅੱਧੀ ਤਨਖਾਹ ਤਾਂ ਫਿਰ ਵੀ ਲਈ ਜਾਊਗਾ
ਮਤਲਬ ਤੁਹਾਡੇ ਪਿੰਡ ਦਾ ਦੋ ਕਰੋੜ ਦਾ ਜੇ ਨੁਕਸਾਨ ਹੋਇਆ ਤਾਂ ਉਹਦਾ ਜ਼ਿੰਮੇਵਾਰ ਡਾਕਟਰ ਹੈ ਜਿਹਨੇ ਵੈਕਸੀਨੇਸ਼ਨ ਨਹੀਂ ਕੀਤੀ, ਤਾਂ ਉਸ 'ਤੇ ਸਖਤ ਕਾਰਵਾਈ ਹੋਵੇ।
ਉਹ ਡਾਕਟਰ ਆ ਜੀ। ਹਾਂ, ਵੈਕਸੀਨੇਸ਼ਨ ਕੀਤੀ, ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੁਆਵਜ਼ਾ ਮਿਲਣਾ ਚਾਹੀਦਾ।
ਕੋਈ ਕਿੰਨਾ ਮੁਆਵਜ਼ਾ ਦੀ?
ਜਿਹੜੇ ਦੁਧਾਰੂ ਪਸ਼ੂ ਚੰਗਾ ਸੀਗਾ ਜੀ ਉਹ ਲੱਖ ਰੁਪਈਆ, ਜਿਹੜਾ ਮਤਲਬ ਵੀ ਛੋਟਾ ਜਾਨਵਰ ਸੀਗਾ ਉਹਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ, ਇਹ ਮੁਆਵਜ਼ਾ ਮਿਲਣਾ ਚਾਹੀਦਾ।
ਅਹ ਕੀ ਨਾਮ ਹੈ ਜੀ ਆਪਣਾ?
ਜਸਕਰਨ ਸਿੰਘ ਹੈ ਜੀ।
ਜਸਕਰਨ ਸਿੰਘ ਜੀ, ਕਿੰਨੇ ਪਸ਼ੂ ਸੀਗੇ ਤੁਹਾਡੇ ਕੋਲੇ?
ਪਸ਼ੂ ਜੀ ਦੋ ਮੇਰੇ ਕੋਲ ਸੀ, ਦੋ ਮੇਰੇ ਭਾਈ ਕੋਲ ਜੀ।
ਅੱਛਾ।
ਹਾਂਜੀ, ਮੇਰੇ ਕੋਲ ਮੱਝ ਸੀ ਇੱਕ ਜੀ, ਮੱਝ ਛੇ ਕਿਲੋ ਦੁੱਧ ਦਿੰਦੀ ਸੀ, ਤਿੰਨ ਕਿਲੋ ਰੱਖਦੇ, ਤਿੰਨ ਡੇਅਰੀ 'ਚ ਪਾਉਂਦੀ ਸੀ।
ਹਾਂ। ਹਾਂ।
ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ।
ਹਾਂ।
ਪਹਿਲਾਂ ਕੱਟੀ ਗੁਜ਼ਰ ਗਈ, ਮਗਰੋਂ ਮੱਝ ਗੁਜ਼ਰ ਗਈ।
ਹੁਣ ਦੋਨੇ ਹੀ ਹੈ ਗੁਜ਼ਰ ਗਏ?
ਹਾਂ, ਦੋਨੇ ਗੁਜ਼ਰ ਗਏ ਜੀ।
ਹੁਣ ਹੈ ਨਹੀਂ ਕੋਈ ਪਸ਼ੂ?
ਕੋਈ ਕੁਛ ਵੀ ਹੈ ਨਹੀਂ ਜੀ।
ਅੱਛਾ।
ਹਾਂ, ਇਹ ਸਾਰੀ ਅਣਗਹਿਲੀ ਜੀ ਸਾਡੇ ਡਾਕਟਰ ਸਾਹਿਬ ਦੀ ਹੈ ਜੀ।
ਅੱਛਾ, ਕਿਉਂ?
ਵੈਕਸੀਨ ਲਾਈ ਹੁੰਦੀ ਤਾਂ ਸਾਡੇ ਪਸ਼ੂ ਜੀ ਸ਼ਾਇਦ ਬਚ ਹੀ ਜਾਂਦੇ।
ਹੂੰ।
ਹਾਂਜੀ,
ਮਤਲਬ ਉਹ ਤਾਂ ਕਹਿੰਦੇ ਅਸੀਂ ਸਸਪੈਂਡ ਕਰਤਾ ਜੀ ਡਾਕਟਰ ਨੂੰ।
ਹਾਂ, ਸੁਣੀ ਹੈ ਜੀ ਗੱਲ, ਅਸੀਂ ਵੀ ਸਸਪੈਂਡ ਕਰਤੇ ਜੀ। ਹਾਂਜੀ, ਹੁਣ ਸਾਡਾ ਤਾਂ ਨੁਕਸਾਨ ਕਰਤਾ ਜੀ, ਸਾਡੇ ਪਿੰਡ ਦਾ ਘੱਟੋ ਘੱਟ ਦੋ ਕਰੋੜ ਰੁਪਏ ਦਾ ਨੁਕਸਾਨ ਹੈ ਜੀ।
ਜਿਹੜਾ ਕੀਤਾ ਹੈ।
ਹਾਂਜੀ, ਜਿਹੜਾ ਕੀਤਾ। ਘਰਾਂ ਦੇ ਘਰ ਵਿਹਲੇ ਹੋ ਗਏ ਜੀ।
ਤੇ ਹਜੇ ਹੋਈ ਜਾਂਦਾ।
ਅਜੇ ਬਿਮਾਰੀ ਜੀ ਰੁਕੀ ਨਹੀਂ ਬਿਮਾਰੀ ਹੈ ਜੀ। ਨਿੱਤ ਨਾ ਨਵੇਂ ਕੇਸ ਆਉਂਦੇ ਆ, ਕੋਈ ਪੰਜ ਕੋਈ ਸੱਤ, ਜਿਹੜੇ ਮਰਿਆਂ ਦੀ ਗਿਣਤੀ ਆ ਪੰਜ ਸੱਤ ਹੀ ਹੋਈ ਜਾਂਦੀ ਆ।
ਹੂੰ।
ਅੱਜ ਸਾਡੇ ਹਿਸਾਬ ਨਾਲ ਵੀ ਪੰਜਾਂ ਦੀ ਗਿਣਤੀ, ਇਹ ਤੋਂ ਪਹਿਲਾਂ ਮੌਤਾਂ ਹੋ ਗਈਆਂ ਪੰਜਾਂ ਦੀ। ਹਾਂਜੀ, ਸਰਕਾਰ ਤੋਂ ਮੰਗ ਕਰਦੇ ਹਾਂ ਸਾਤੋਂ ਛੋਟੇ ਕਿਸਾਨਾਂ ਜੀ ਮੁਆਵਜ਼ਾ ਪਸ਼ੂ ਦੇ ਮੁਤਾਬਕ ਦਿੱਤਾ ਜਾਵੇ।
ਕੀ?
ਆ ਮੇਰਾ ਨੌਰਾ ਜੀ ਦੇਖ ਲਓ ਜੀ, ਇੱਥੇ ਸਾਰੇ ਇੱਥੋਂ ਬਾਹਰ ਬਾਹਰ ਤੱਕ ਜੀ ਮੇਰੇ ਨਾਲ ਪਸ਼ੂ ਨੱਪੇ ਹੋਏ ਆ।
ਹੂੰ। ਅੱਛਾ,
ਹਾਂਜੀ ਹਾਂਜੀ
ਇੱਥੇ ਸਾਰੇ ਤੁਹਾਡੇ
ਹਾਂ ਸਾਰੇ।
ਹਾਂ ਹਾਂਜੀ ਹਾਂਜੀ, ਇਹ ਸਾਰੇ ਇੱਥੇ ਨੱਪੇ ਹੋਏ ਆ ਜੀ।
ਡੰਗਰ ਜਿਹੜੇ ਨੇ, ਇਹ ਸਾਰੇ ਤੁਹਾਡੇ ਖੁਰਲੀਆਂ ਜਿਹੜੀਆਂ,
ਆਹ ਖੁਰਲੀਆਂ ਵਿਹਲੀਆਂ ਪਈਆਂ ਜੀ, ਦੇਖ ਲਓ ਜੀ।
ਤੇ ਬਿਨਾਂ ਪਸ਼ੂਆਂ ਤੋਂ ਫਿਰ ਕਿਵੇਂ ਗੁਜ਼ਾਰਾ ਚੱਲੂ?
ਗੁਜ਼ਾਰਾ ਜੀ ਹੁਣ ਡਰ ਲੱਗਦਾ ਪਸ਼ੂਆਂ ਨੂੰ ਭਿਆਨਕ ਬਿਮਾਰੀ ਪੈ ਗਈ ਜੀ, ਡੇਅਰੀ ਤੋਂ ਦੁੱਧ ਵੀ ਨਹੀਂ ਲਿਆ ਸਕਦੇ ਜੀ। ਮਜਬੂਰੀ ਨਾਲ ਟਾਈਮ ਪਾਸ ਕਰ ਰਹੇ ਹਾਂ ਜੀ। ਹੁਣ ਅਸੀਂ ਸਾਡੀ ਸਕੀਮ ਬਣੀ ਆ ਜੀ, ਰਿਸ਼ਤੇਦਾਰ ਤੋਂ ਦੁੱਧ ਲੈ ਕੇ ਆਵਾਂਗੇ ਸ਼ਾਮ ਨੂੰ ਦੂਸਰੇ ਪਿੰਡ ਤੋਂ।
ਅੱਛਾ,
ਹਾਂਜੀ ਹਾਂਜੀ, ਡਰ ਲੱਗਦਾ ਘਰੇ ਬਿਮਾਰੀ ਨਾ ਫੈਲ ਜੇ ਦੁੱਧ ਨਾਲ ਜੀ, ਡੇਅਰੀ ਦੇ ਵਿੱਚੋਂ ਦੁੱਧ ਵੀ ਨਹੀਂ ਲੈ ਕੇ ਆਉਂਦੇ ਅਸੀਂ।
ਮਤਲਬ ਤੁਹਾਡੇ ਦੂਜੇ ਭਰਾ ਦੇ ਵੀ ਖਾਲੀ ਹੋ ਗਏ।
ਉਹਦੇ ਵੀ ਖਾਲੀ ਹੋ ਗਈ, ਉਹ ਗਾਂ ਨੂੰ ਵੀ ਇਨਫੈਕਸ਼ਨ ਵਧੀ ਪਈ ਹੈ ਜੀ, ਉਹਦਾ ਦੁੱਧ ਵੀ ਨਹੀਂ ਪੀ ਰਹੇ ਅਸੀਂ।
ਅੱਛਾ,
ਹਾਂਜੀ ਹਾਂਜੀ, ਡਾਕਟਰੀ ਟੀਮ ਆਈਆਂ ਜੀ, ਉਹ ਇਲਾਜ ਕਰੀ ਜਾਂਦੇ ਆ, ਕੁਝ ਨਾ ਕੁਝ ਥੋੜੀ ਘੜੀ ਬਿਮਾਰੀ ਦਾ ਹੁਣ ਫਰਕ ਪਿਆ ਜੀ, ਰੁਕੀ ਆ। ਹਾਂ,
ਅਣਗਹਿਲੀ ਕਾਰਨ ਜਿਹੜੇ
ਅਣਗਹਿਲੀ ਕਾਰਨ ਹੀ ਸਾਡੇ ਪਿੰਡ ਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਆ ਜੀ। ਹੁਣ ਘਰੇ ਬੈਠੇ ਜਿਹੜਾ ਬਾਹਰ ਨਹੀਂ ਜਾਂਦੇ, ਬਾਹਰ ਤਾਂ ਨਹੀਂ ਵੀ ਉਹ ਪਸ਼ੂਆਂ ਨੂੰ ਬਿਮਾਰੀ ਨਾ ਪਈ ਜੀ ਇਨਫੈਕਸ਼ਨ ਕਾਰਨ ਜੀ।
ਹੂੰ। ਕੀ ਨਾਂ ਹੈ ਜੀ ਆਪਣਾ?
ਮਲਕੀਤ ਸਿੰਘ ਜੀ।
ਮਲਕੀ ਜੀ, ਇਹ ਕਿੰਨੇ ਪਸ਼ੂ ਸੀਗੇ ਤੁਹਾਡੇ ਕੋਲ?
ਦੋ ਪਸ਼ੂ ਸੀ ਜੀ ਆਪਣੇ ਕੋਲ ਜੀ।
ਇੱਕ ਦੀ ਮੌਤ ਹੋ ਗਈ।
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਕਿਉਂ ਨਹੀਂ ਬਿਮਾਰੀ ਰੁਕ ਰਹੀ?
ਕੋਈ ਸਮਝ ਨਹੀਂ ਆ ਰਹੀ ਜੀ।
ਕਿਸੇ ਦੇ ਵੀ ਨਹੀਂ ਸਮਝ ਆ ਰਹੀ?
ਹਾਂਜੀ।
ਕੋਈ ਆਇਆ ਕੋਈ ਡਾਕਟਰ ਤੁਹਾਡੇ ਘਰੇ ਕੋਈ ਟੀਕਾ ਲਾਉਣ ਵਾਸਤੇ ਜਾਂ ਕੋਈ ਦਵਾਈ ਦੇਣ ਵਾਸਤੇ?
ਡਾਕਟਰ ਆਪਣੇ ਆਏ ਸੀ ਜੀ, ਸਰਕਾਰੀ ਡਾਕਟਰ ਜਿਹੜਾ ਹੁਣ ਆਈ ਹੈ, ਟੀਮ ਆਈ ਹੈ, ਇਹਨਾਂ ਨੇ ਇਲਾਜ ਕੀਤਾ ਸੀ, ਟੀਕੇ ਲਾਏ ਸੀਗੇ।
ਅੱਛਾ, ਕੋਈ ਫਰਕ ਨਹੀਂ ਪਿਆ?
ਨਹੀਂ ਸਾਫ਼ ਸੀ ਗੱਲ। ਨਹੀਂ, ਹਾਂਜੀ।
ਕੀ ਹੋਇਆ ਕੀ ਸੀਗਾ?
ਪਤਾ ਨਹੀਂ ਲੱਗਿਆ ਜੀ ਕੀ ਗੱਲ ਹੋਈ ਹੈ।
ਨਹੀਂ, ਕੋਈ ਮੂੰਹ ਖੁਰ ਸੀ ਜਾਂ ਕੋਈ?
ਪਹਿਲਾਂ ਤਾਂ ਕਹਿੰਦੇ ਸੀ ਬੁਖਾਰ ਹੈ, ਠੰਡ ਲੱਗੀ ਹੈ, ਉਹਦੇ ਵੀ ਇਲਾਜ ਕਰੀ ਗਏ, ਦਵਾਈ ਦੇ ਕੇ ਨਾਲ, ਉਹਦੇ ਨਾਲ ਰੁਕੀ ਨਹੀਂ ਬਿਮਾਰੀ।
ਹਾਂ ਹਾਂ, ਅੱਛਾ, ਤੇ ਤਾਂ ਡੰਗਰ ਬੜੇ ਮਹਿੰਗੇ ਨੇ, ਫਿਰ ਕਿਵੇਂ ਹੁਣ ਗੁਜ਼ਾਰਾ ਜਿਹੜਾ ਉਹ ਕਿਵੇਂ ਲਾਉਂਗੇ ਅੱਗੇ ਪਸ਼ੂ?
ਹਾਂਜੀ। ਹਾਂਜੀ। ਦੇਖੋ ਜੀ, ਫਿਰ ਹੌਲੀ ਹੌਲੀ ਲੈਣਾ ਪਊਗਾ। ਹੂੰ ਪਸ਼ੂ ਮਹਿੰਗੇ ਬਹੁਤ ਹੈ।
ਕੋਈ ਮੁਆਵਜ਼ਾ ਕਹਿ ਕੇ ਗਏ ਅੱਜ ਆਏ ਸੀਗੇ ਸਰਕਾਰ ਦੇ?
ਬਾਈ ਨੂੰ ਪਤਾ ਬਾਈ।
ਕੋਈ ਨਹੀਂ, ਉਹ ਕਹਿੰਦੇ ਨੇ ਕਿ ਵੀ ਹਜੇ ਅਸੀਂ ਅ, ਜਿਨ੍ਹਾਂ ਜਿਨ੍ਹਾਂ ਦੇ ਪਸ਼ੂ ਦੀ ਮੌਤ ਹੋਈ ਹੈ, ਪੋਸਟਮਾਰਟਮ ਹੋਇਆ ਕਿ ਨਹੀਂ, ਉਹਨਾਂ ਦਾ ਪਤਾ ਕਰਕੇ ਕਰਾਂਗੇ।
ਹਾਂਜੀ। ਪਸ਼ੂਆਂ ਦਾ ਹੋ ਗਿਆ ਜੀ ਤੁਹਾਡੇ ਆਪਣੇ ਝੋਟੀ ਦਾ।
ਪੋਸਟਮਾਰਟਮ ਹੋਇਆ?
ਹਾਂਜੀ, ਹੋ ਗਿਆ ਜੀ, ਹਾਂ।
ਅੱਛਾ, ਤੇ ਫਿਰ ਅ, ਕਿਵੇਂ ਲੱਗਦਾ ਅੱਗੇ ਕਿ ਗੁਜ਼ਾਰਾ ਜਿਹੜਾ ਬਿਨਾਂ ਦੁੱਧ ਤੋਂ ਤਾਂ ਬੜਾ ਔਖਾ ਹੈ।
ਔਖਾ ਹੀ ਹੈ ਬਾਈ ਸਾਹਿਬ, ਕੀ ਹੈ, ਬਸ ਮੁੱਲ ਲੈ ਕੇ ਆਉਣੇ ਡੇਲੀ ਚੋਂ। ਹੂੰ।
ਅੱਛਾ, ਕੀ ਨਾਮ ਹੈ ਜੀ?
ਮੇਰਾ ਨਾਮ ਦਾਰਾ ਸਿੰਘ ਹੈ ਜੀ।
ਦਾਰਾ ਜੀ, ਕਿੰਨੇ ਕੁ ਪਸ਼ੂ ਤੁਹਾਡੇ ਵੀ ਮੌਤ ਹੋਈ ਹੈ?
ਹਾਂਜੀ ਹਾਂ, ਬੈੜ ਦੀ ਹੋਈ ਹੈ ਜੀ।
ਅੱਛਾ।
ਹਾਂਜੀ, ਢਾਈ ਕੁ ਸਾਲਾਂ ਦੀ ਸੀਗੀ ਉਹ।
ਤੇ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਅਹ, ਤੁਹਾਡੇ ਪਿੰਡ ਦੇ ਵਿੱਚ ਮੌਤਾਂ ਹੋਣੀਆਂ ਸ਼ੁਰੂ ਹੋਈਆਂ?
ਇਹ ਜੀ ਇੱਕ ਤਰੀਕ ਤੋਂ ਲੈ ਕੇ ਆਦੇ ਹੈਗੇ ਇਹ, ਇੱਕ ਜਨਵਰੀ ਤੋਂ ਲੈ ਕੇ ਤੇ ਵੀ ਹੁਣ ਤਾਂ ਇਹ ਹਾਲੇ ਵੀ ਬਹੁਤ ਰੁਕਿਆ ਨਹੀਂ ਗਾ, ਹਾਲੇ ਵੀ ਬਹੁਤ ਮੌਤਾਂ ਹੋਈ ਜਾਂਦੀਆਂ।
ਹਾਂ। ਅੱਛਾ, ਕਿੰਨੇ ਕੁ ਪਸ਼ੂ ਜਿਹੜੇ ਨੇ ਹੁਣ ਤੱਕ ਮੌਤਾਂ ਹੋ ਚੁੱਕੀਆਂ?
ਮੌਤਾਂ ਜੀ ਹੁਣ ਦੋ ਸੌ ਤੋਂ ਟੱਪ ਗਈ।
ਅੱਛਾ।
ਹਾਂ।
ਤੇ ਫਿਰ ਤਾਂ ਕਿੱਲੇ ਖਾਲੀ ਹੋ ਗਏ ਹੋਣੇ ਆ।
ਹਾਂਜੀ ਹਾਂਜੀ।
ਕੋਈ ਅਹ, ਆਇਆ ਕੋਈ ਡਾਕਟਰ ਕੋਈ ਇੱਥੇ?
ਹਾਂਜੀ, ਹੁਣ ਕਈ ਦਿਨ ਹੋ ਗਏ ਜੀ ਇਹ ਟੀਮਾਂ ਆਈਆਂ ਵੀ ਆਈਆਂ।
ਅੱਛਾ, ਕੀ ਕਹਿ ਕੇ ਗਏ ਨੇ?
ਹਾਂਜੀ। ਉਹ ਜੀ ਚੈੱਕ ਕਰਕੇ ਆਪਣੇ ਚੈੱਕ ਨਹੀਂ ਦਵਾਈ ਦੇ ਦਿੰਦੇ ਹੈਗੇ ਜਿਹੜਾ ਪਸ਼ੂ ਬਿਮਾਰ ਹੁੰਦਾ ਗਾ। ਹਾਂ, ਕੋਈ ਬਚ ਜਾਂਦਾ, ਕੋਈ ਮਰ ਜਾਂਦਾ ਗਾ।
ਕੋਈ ਫਰਕ ਪਿਆ? ਅੱਛਾ, ਤੁਹਾਡੇ ਕਿੰਨੇ ਮਰੇ ਨੇ?
ਹਾਂਜੀ। ਮੇਰਾ ਇੱਕ ਮਰਿਆ ਗਾ, ਮੇਰੇ ਭਾਈ ਦੇ ਦੋ ਮਰ ਗਏ।
ਇੱਕ। ਅੱਛਾ।
ਇੱਕ ਤਾਂ ਤੜਕੇ ਹੀ ਗਾਂ ਮਰੀ ਹੈਗੀ ਤੇ ਉਹ ਇਲਾਜ ਉਹਨੇ ਪ੍ਰਾਈਵੇਟ ਬਹੁਤ ਕਰਾਇਆ ਸੀਗਾ ਜੀ। ਹਾਂਜੀ।
ਕੋਈ ਅੱਜ ਮੰਤਰੀ ਆਇਆ ਸੀਗਾ, ਕੋਈ ਮੁਆਵਜ਼ੇ ਮੁਆਵਜ਼ੇ ਦੀ ਮੰਗ ਕੀਤੀ?
ਹਾਂਜੀ, ਮਾਜਮ ਕਰੀ ਆ ਜੀ, ਸਾਰੇ ਪਿੰਡ ਨੇ ਕਰੀ ਆ ਉਹ ਤਾਂ।
ਹਾਂ, ਕੀ ਕਹਿੰਦਾ?
ਹਾਂਜੀ, ਵੇਖੋ ਜੀ ਹੁਣ ਆਖ ਤਾਂ ਗਏ, ਹੁਣ ਗਾਂਹ ਜੋ ਦੇਣਗੇ ਤਾਂ ਉਦੋਂ ਪਤਾ ਲੱਗੂਗਾ।
ਹਾਂ,
ਹਾਂਜੀ।
ਫਿਰ ਹੁਣ ਜਿਨ੍ਹਾਂ ਦੀ ਮਤਲਬ ਡੰਗਰ ਹੀ ਨਹੀਂ ਰਿਹਾ ਹੈਗਾ, ਫਿਰ ਦੁੱਧ ਬੰਨਿਓ ਕਿਵੇਂ ਉਹ ਕਰਦੇ?
ਦੁੱਧ ਅਗਲਾ ਜੀ ਉਹਦਾ ਹੁਣ ਮੁੱਲ ਚੀਂਦ ਲੈ ਕੇ ਆਪਦਾ ਟਾਈਮ ਪਾਸ ਕਰੂਗਾ। ਪਸ਼ੂ ਔਖਾ ਬਹੁਤ ਬਣਦਾ, ਲੱਖ ਰੁਪਏ ਤੋਂ ਪਸ਼ੂ ਕੋਈ ਘੱਟ ਬਣਦਾ ਨਹੀਂ, ਮਾੜੇ ਤੋਂ ਮਾੜਾ ਲੱਖ ਰੁਪਏ ਦਾ ਪਸ਼ੂ ਬਾਈ।
ਹਜੇ ਪਸ਼ੂ ਮਰੀ ਜਾਂਦੇ ਨੇ।
ਹਾਂ, ਮਰੀ ਜਾਂਦੇ, ਕੋਈ ਰੋਕ ਨਹੀਂ ਹੈਗੀ ਜੀ ਹਾਲੇ।
ਮਤਲਬ ਕਹਿੰਦੇ ਡਾਕਟਰ ਟਾਈਮ ਸਿਰ ਆਏ ਹੀ ਨਹੀਂ ਗਾ, ਜਿਹੜਾ ਅਹ, ਜਿਹਨੇ ਵੈਕਸੀਨੇਸ਼ਨ ਕਰਨੀ ਸੀਗੀ
ਉਹ ਤਾਂ ਜੀ ਉਹ ਤਾਂ ਕੰਪਾਊਂਡਰ ਸੀਗਾ, ਅਸੀਂ ਤਾਂ ਹੁਣ ਡਾਕਟਰ ਮੰਨੀ ਬੈਠੇ ਸੀਗੇ ਤੇ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਆਇਆ ਹੀ ਨਹੀਂਗਾ, ਕਈ ਮਹੀਨਿਆਂ ਤੋਂ ਨਹੀਂ ਆਇਆਗਾ।
ਉਹਨੂੰ ਸਸਪੈਂਡ ਕਰਤਾ ਨੌਕਰੀ ਤੋਂ।
ਹਾਂਜੀ, ਆਦੇ ਤਾਂ ਹੈਗੇ, ਉਹ ਫੇਰ ਬਹਾਲ ਹੋ ਜਾਊਗਾ ਜੀ। ਜਿਹੜਾ ਤਾਂ ਹੁਣ ਨੁਕਸਾਨ ਹੋ ਗਿਆ ਉਹ ਨਹੀਂ ਰਲਣਾ ਜੀ। ਕਿਸੇ ਦੇ ਇੱਕ ਮਰ ਗਿਆ, ਦੋ ਮਰ ਗਿਆ, ਦੋ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਗਰੀਬ ਘਰ ਦੇ, ਉਹ ਕੀ ਕਰੂਗਾ ਉਹ? ਗਰੀਬ ਬੰਦੇ ਦਾ ਦੁੱਧ ਤੇ ਗੁਜ਼ਾਰਾ ਚੱਲਦਾ ਸੀਗਾ। ਕਿਸੇ ਦੇ ਜੇ ਕਿਲੋ ਆ ਦੁੱਧ, ਅੱਧਾ ਕਿਲੋ ਆ, ਉਹ ਡੇਅਰੀ 'ਚ ਪਾ ਕੇ ਅਗਲਾ ਆਪਦਾ ਟਾਈਮ ਪਾਸ ਮਹਾ ਕਰਦਾ ਸੀ।
ਕੋਈ ਇਹੋ ਜਿਹੀ ਗੱਲ ਨਹੀਂ ਆਈਗੀ।
ਜੀ ਜੀ।
ਕੀ ਕਾਰਨ ਲੱਗਦਾ ਇਹ?
ਰੀਜ਼ਨ ਸਭ ਤੋਂ ਪਹਿਲਾਂ ਵੈਕਸੀਨੇਸ਼ਨ ਜਿਹੜੀ ਇਸ ਪਿੰਡ 'ਚ ਬਹੁਤ ਥੋੜੀ ਹੋਈ ਹੈ, ਨਾ ਮਾਤਰ ਅਸੀਂ ਕਹਾਂਗੇ।
ਕਿਉਂ ਨਹੀਂ ਹੋਈ ਜੀ?
ਅ, ਜਿਹੜੇ ਇੱਥੇ ਸਟਾਫ EMPLOYED ਸੀ, ਉਹਨਾਂ ਨੇ ਵੈਕਸੀਨੇਸ਼ਨ ਨਹੀਂ ਕੀਤੀ। ਇਹ ਉਹੀ ਸਟਾਫ ਹੈ ਜੀ।
ਇਹ ਜ਼ਿੰਮੇਵਾਰ ਕੌਣ ਹੈ ਜੀ?
ਅਸੀਂ ਉਹਨਾਂ ਨੂੰ ਅ, ਮਾਨਯੋਗ ਮਿਨਿਸਟਰ ਸਾਹਿਬ ਨੇ ਔਰ ਸਾਡੇ ਏਸੀਐਸ ਸਰ ਸ਼੍ਰੀ ਵਿਕਾਸ ਪ੍ਰਤਾਪ ਜੀ, ਉਹਨਾਂ ਨੇ ਸਖਤ ਜਿਹੜਾ ਐਕਸ਼ਨ ਲੈਂਦੇ ਹੋਏ ਜਿਹੜੇ ਵੈਟਰਨਰੀ ਅਫਸਰ ਸੀ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ ਹੈ ਜੀ, ਔਰ ਜਿਹੜਾ ਵੈਟਰਨਰੀ ਫਾਰਮਾਸਿਸਟ ਸੀ ਉਹਦਾ ਕੰਟਰੈਕਟ ਰੱਦ ਕਰ ਦਿੱਤਾ ਹੈ।
ਕਿੰਨੇ ਲੋਕਾਂ ਨੂੰ ਕੀਤਾ ਜੀ?
ਈਵਨ ਜਿਹੜਾ ਕਲਾਸ ਫੋਰ ਸੀ ਉਹਦਾ ਵੀ ਕੰਟਰੈਕਟ ਰੱਦ ਕਰ ਦਿੱਤਾ ਗਿਆ ਹੈ। ਸੋ ਇਹ ਤਿੰਨਾਂ ਦੀ ਨੌਕਰੀ ਚਲੀ ਗਈ ਸਮਝੋ, ਕਿਉਂਕਿ ਜਿਹੜੇ ਵੈਟਰਨਰੀ ਅਫਸਰ ਸੀ ਉਹ ਵੀ ਪ੍ਰੋਬੇਸ਼ਨ ਪੀਰੀਅਡ ਤੇ ਸੀ ਜੀ।
ਹੂੰ।
ਸੋ ਜਿਨ੍ਹਾਂ ਦਾ ਕੰਟਰੈਕਟ ਰੱਦ ਹੋ ਗਿਆ ਉਹ ਵੀ ਖਤਮ ਹੋ ਗਈ ਨੌਕਰੀ, ਜਿਹੜੇ ਵੈਟਰਨਰੀ ਅਫਸਰ ਸੀ ਉਹਦੀ ਵੀ ਨੌਕਰੀ ਖਤਮ ਹੋਏਗੀ ਜੀ।
ਬਾਕੀ ਪਿੰਡਾਂ ਦੇ ਵਿੱਚ ਵੈਕਸੀਨੇਸ਼ਨ ਜਿਹੜੀ ਹੈ ਉਹ ਸਮੇਂ ਸਿਰ ਹੋ ਗਈ?
ਸਾਰੇ ਕੰਪਲੀਟ ਹੈ।
ਤੁਹਾਨੂੰ ਇਹ ਵੀ ਹੈਰਾਨੀ ਹੋਏਗੀ ਵੀ ਪੰਜਾਬ ਜਿਹੜਾ ਸਭ ਤੋਂ ਇਹੋ ਜਿਹਾ ਸੂਬਾ ਹੈ ਜਿਹੜਾ ਸਾਰੇ ਇੰਡੀਆ ਦੇ ਵਿੱਚ ਟੌਪ ਤੇ ਸੀ ਜਿਹਨੇ ਵੈਕਸੀਨੇਸ਼ਨ ਪੂਰੀ ਕੀਤੀ ਸੀ, ਨੜਿਨਵੇਂ ਪੁਆਇੰਟ ਚਾਰ ਪੰਜ ਪਰਸੈਂਟ।
ਫਿਰ ਇਹ ਪਿੰਡ ਕਿਉਂ ਰਹਿ ਗਈ?
ਇਹ ਪਿੰਡ ਦੇ ਇੱਕ ਇੰਸਟੀਚਿਊਟ ਦਾ ਸਟਾਫ ਨੇ ਵੈਕਸੀਨੇਸ਼ਨ ਨਹੀਂ ਕੀਤੀ ਔਰ ਇਹਦੇ ਕਰਕੇ ਜਿਹੜਾ ਸਾਰੇ ਜਿਹੜੇ ਤਿੰਨਾਂ ਪਿੰਡਾਂ ਦੇ ਵਿੱਚ ਮਤਲਬ
ਨਹੀਂ, ਕੀ ਇਹ ਸਸਪੈਂਡ ਹੀ ਕੀਤੇ ਗਏ ਨੇ, ਡਿਸਮਿਸ ਕੀਤੇ ਗਏ ਨੇ, ਜਾਂ ਇਹਨਾਂ ਤੇ ਕੋਈ ਅ, ਵਿਭਾਗੀ ਕਾਰਵਾਈ ਵੀ ਕੀਤੀ ਜਾਊਗੀ ਜਾਂ ਪੁਲਿਸ ਕਾਰਵਾਈ ਉੱਥੇ
ਉਹ ਤਾਂ ਉਹ ਤਾਂ ਚੱਲਣੀ ਚੱਲਣੀ ਹੈ ਜੀ, ਉਹ ਤਾਂ ਅਗਲੇ ਸਟੈਪ ਹੈ ਨੇ ਨਾ ਜੀ। ਹਾਲੇ ਤਾਂ ਮੁਅੱਤਲ ਜਿਹੜਾ ਕਰ ਦਿੱਤਾ ਗਿਆ ਜੀ, ਉਸ ਤੋਂ ਅਗਲਾ ਜਿਹੜਾ ਵਿਭਾਗ ਜਿਵੇਂ ਸਰਕਾਰ ਫੈਸਲਾ ਕਰੇਗੀ ਉਹ ਸਾਰਾ ਕੁਝ ਹੋਏਗਾ ਜੀ।
ਅ, ਕੋਈ ਐਫ I R ਕਰਾਓਗੇ ਲੌਜ ਜੀ।
ਤੁਸੀਂ ਤੁਹਾਡਾ ਕੁਐਸਚਨ ਸੀ ਵੀ ਦੂਸਰੇ ਪਿੰਡਾਂ ਦੇ ਵਿੱਚ ਤਾਂ ਨਹੀਂ ਆਈ। ਸਾਰੀਆਂ ਜਗ੍ਹਾ ਦੇ ਉੱਤੇ ਜਿਹੜਾ ਸਰਵੇ ਕਰਵਾਇਆ ਗਿਆ ਦੋ ਦਿਨਾਂ ਦੇ ਵਿੱਚ, ਸਾਰੇ ਆਫੀਸਰਸ ਫੀਲਡ ਦੇ ਵਿੱਚ ਸੀ। ਸਾਨੂੰ ਕਿਤੇ ਵੀ ਕਿਸੇ ਵੀ ਪਿੰਡ ਚੋਂ ਹੋਰ ਚੋਂ ਨਹੀਂ ਆਈ। ਸੂਚ ਪਿੰਡ ਦੇ ਵਿੱਚ ਪਹਿਲਾਂ ਬਿਮਾਰੀ ਆਈ ਸੀ, ਹਾਲਾਂਕਿ ਉੱਥੇ ਵੈਕਸੀਨੇਸ਼ਨ ਹੋਈ ਹੋਈ ਸੀ, ਪਰ ਕਈ ਵਾਰੀ ਰੈਜ਼ਿਸਟੈਂਸ ਜਦੋਂ ਘੱਟ ਜਾਂਦਾ, ਮੈਂ ਕਿਹਾ ਨਾ ਮਿਕਸਡ ਇਨਫੈਕਸ਼ਨ ਆ ਰਹੀ ਹੈ। ਸੋ ਉੱਥੇ ਜਦੋਂ ਹੁਣ ਅੱਠ ਨੌ ਦਿਨ ਤੋਂ ਕੋਈ ਉੱਥੇ ਮੋਰਟੈਲਿਟੀ ਨਹੀਂ, ਉੱਥੇ ਕੰਟਰੋਲ ਕਰ ਲਈ ਗਈ ਹੈ। ਇਹੀ ਵੈਕਸੀਨ ਦਾ ਫਾਇਦਾ ਹੈ, ਜਿਹੜੇ ਜਾਨਵਰ ਦੇ ਵੈਕਸੀਨੇਸ਼ਨ ਹੋਈ ਹੈ ਜੇ ਉਹਦੇ 'ਚ ਅਟੈਕ ਹੋਏਗਾ ਵੀ ਤੇ ਥੋੜਾ ਹੋਏਗਾ। ਅਸੀਂ ਜਿਸ ਤਰ੍ਹਾਂ ਵੈਕਸੀਨ ਕੋਈ ਇਹ ਨਹੀਂ ਵੀ ਉਹਨੇ ਹੰਡਰਡ ਪਰਸੈਂਟ ਹੀ ਬਚਾਉਣਾ ਹੈ। ਨਾਰਮਲੀ ਵੈਕਸੀਨ ਦਾ ਇਫੈਕਟ ਜਿਹੜੀਆਂ ਕੰਪਨੀਆਂ ਵੀ ਮੈਨੂਫੈਕਚਰ ਕਰਦੀਆਂ ਨੇ ਉਹਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਉਹ ਕਹਿੰਦੇ ਵੀ ਵੈਕਸੀਨ ਦਾ ਇਫੈਕਟ ਆਉਂਦਾ, ਪੰਜ ਪਰਸੈਂਟ ਵੈਕਸੀਨੇਸ਼ਨ ਫਿਰ ਵੀ ਰਹਿ ਸਕਦੀ।
ਇਸ ਪਿੰਡ ਦੇ ਵਿੱਚ ਕਦੋਂ ਤੱਕ ਠੀਕ ਹੋ ਜੂ ਜੀ ਤੁਹਾਡੇ ਹਿਸਾਬ ਨਾਲ?
ਅਸੀਂ ਮੌਸਮ ਦੀ ਉਡੀਕ ਹੈ, ਜੇ ਧੁੱਪਾਂ ਲੱਗ ਗਈਆਂ ਜੀ ਤੇ ਵਾਇਰਸ ਖਤਮ ਹੋ ਜਾਂਦਾ ਬਹੁਤ ਜਲਦੀ। ਇਹੀ ਇੱਕ ਨੈਗੇਟਿਵ ਪਾਰਟ ਹੈ ਵੀ ਸਰਦੀ ਬਹੁਤ ਜ਼ਿਆਦਾ, ਠੰਡ ਦੇ ਵਿੱਚ ਪ੍ਰੈਸਿਪੀਟੇਟ ਕਰਦੇ ਹੈ ਵਾਇਰਸ ਤੇ ਬਾਡੀ ਦਾ ਇਮਿਊਨ ਸਿਸਟਮ ਵੀ ਡਾਊਨ ਰਹਿੰਦਾ, ਇਸ ਕਰਕੇ ਥੋੜਾ ਜਿਹਾ ਇਹ ਡਿਲੇ ਹੈ। ਜਦੋਂ ਧੁੱਪਾਂ ਲੱਗ ਗਈਆਂ ਉਦੋਂ ਇੱਕਦਮ ਤੁਸੀਂ ਖੁਦ ਹੀ ਦੇਖਣਾ ਵੀ ਠੀਕ ਹੋਣੇ ਸ਼ੁਰੂ ਹੋ ਜਾਣੇ।
ਕਿਸਾਨ ਕਹਿੰਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਜਿਹਨਾਂ ਨੇ ਲਾਪਰਵਾਹੀ ਕੀਤੀ। ਕੀ ਲੱਗਦਾ ਸਸਪੈਂਡ ਨਾਲ ਕਿਸਾਨ ਨੂੰ ਰਾਹਤ ਮਿਲੇਗੀ?
ਸਰਕਾਰ ਦੀ ਪੱਧਰ ਤੇ ਜੋ ਵੀ ਫੈਸਲਾ ਹੋਏਗਾ ਜੀ। ਕੁਝ ਕਿਸਾਨ ਇਹ ਕਹਿ ਰਹੇ ਪਰਚਾ ਦਰਜ ਹੋਣਾ ਚਾਹੀਦਾ, ਕੁਝ ਕਿਸਾਨ ਇਹ ਵੀ ਕਹਿ ਰਹੇ ਆ ਜੀ ਤੁਸੀਂ ਸਸਪੈਂਡ ਨਹੀਂ ਸੀ ਕਰਨਾ ਚਾਹੀਦਾ, ਸਿਰਫ ਬਦਲੀ ਕਰ ਦਿੰਦੇ।
ਤੁਹਾਡਾ ਤਜਰਬਾ ਕੀ ਕਹਿੰਦਾ?
ਸੋ ਸਾਰਾ ਕੁਝ ਮਿਕਸਡ ਹੈ ਜੀ, ਜਿਵੇਂ ਸਰਕਾਰ ਫੈਸਲਾ ਕਰੇਗੀ ਜੀ ਉਹ ਸਰਕਾਰ ਦੀ ਪੱਧਰ ਤੇ ਹੈ। ਜਿਹੜਾ ਪਹਿਲਾ ਸਟੈਪ ਸੀ ਮੁਅੱਤਲ ਕਰਨਾ, ਪਹਿਲਾ ਸਟੈਪ ਸੀ ਜੀ, ਉਹ ਕਰ ਦਿੱਤਾ ਗਿਆ। ਹੁਣ ਅਲਟੀਮੇਟਲੀ ਤਾਂ ਨੌਕਰੀ ਹੀ ਚਲੀ ਜਾਣੀ ਹੈ ਜੀ। ਸੋ ਉਹ ਵੀ ਬਹੁਤ ਵੱਡਾ ਹੈ, ਜਿਹੜੇ ਬੰਦੇ ਨੇ ਇਨ ਜਿਹਨੇ ਗਲਤੀ ਕੀਤੀ ਉਹਦੀ ਨੌਕਰੀ ਚਲੀ ਗਈ, ਸਾਰੀ ਉਮਰ ਦੀ ਕਮਾਈ, ਉਹ ਵੀ ਬਹੁਤ ਵੱਡਾ ਸਰਕਾਰ ਨੇ ਫੈਸਲਾ ਲਿਆ ਹੈ ਜੀ। ਸੋ ਬਾਕੀ ਸਰਕਾਰ ਜੋ ਵੀ ਅੱਗੋਂ ਹੋਰ ਵੀ ਕੋਈ ਕਾਰਵਾਈ ਕਰੇਗੀ ਉਹ ਸਰਕਾਰ ਦੀ ਪੱਧਰ ਤੇ ਹੈ ਜੀ।
ਨਹੀਂ ਤੇ ਇਸ ਦੇ ਨਾਲ ਜਿਹੜੇ ਉੱਚ ਅਧਿਕਾਰੀ ਨੇ ਜੋ ਬਠਿੰਡਾ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦਾ ਨਹੀਂ ਫਰਜ਼ ਬਣਦਾ ਸੀਗਾ ਵੀ ਜਿਹੜੇ ਜ਼ਿੰਮੇਵਾਰੀ ਵੀ ਚੈੱਕ ਕਰਦੇ?
ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ?
ਕਿਉਂ ਨਹੀਂ ਹਜੇ ਤੱਕ ਇਹ?
ਨਾਰਮਲੀ ਤਾਂ ਇਹ ਨਾਰਮਲੀ ਤਾਂ ਇਹੀ ਹੁੰਦਾ ਜੀ ਕਿ ਹਰ ਇੱਕ ਜਿਹੜਾ ਨੈਕਸਟ ਹੈੱਡ ਹੈ ਉਹ ਦੂਸਰੇ ਜਿਹੜੇ ਲੋਅਰ ਸਟਾਫ ਨੂੰ ਚੈੱਕ ਕਰਦਾ ਰਹਿੰਦਾ ਜੀ। ਪਰ ਇਹਨਾਂ ਨੇ ਕੀ ਕੀਤਾ ਹੋਇਆ ਸੀ, ਚੈਕਿੰਗ ਦੇ ਵਿੱਚ ਵੈਕਸੀਨ ਜਿਹੜੀ ਸ਼ੋਅ ਕੀਤੀ ਹੋਈ ਸੀ ਵੀ ਅਸੀਂ ਵੈਕਸੀਨ ਲਾ ਦਿੱਤੀ ਹੈ ਜੀ, ਆਨਲਾਈਨ ਕਰ ਦਿੱਤੀ ਸੀ ਐਂਟਰੀ। ਸੋ ਉਹ ਜਿਹੜੀ ਚੈਕਿੰਗ, ਹਾਂਜੀ, ਇਹ ਤਾਂ ਹੁਣ ਇੱਥੇ ਲੋਕਾਂ ਨੇ ਦੱਸਿਆ ਨਾ ਵੀ ਉਹ ਵੈਕਸੀਨ ਤਾਂ ਲੱਗੀ ਨਹੀਂ ਸਾਡੇ, ਸੋ ਇਸ ਕਰਕੇ ਹੀ ਤਾਂ ਪ੍ਰੋਬਲਮ ਆਈ ਹੈ।
ਹੁਣ ਲੋਕਾਂ ਨੇ ਦੱਸਿਆ ਠੀਕ।